मेरा तो इतना लाइफ खराब हो गया है, इतना लाइफ खराब हो गया है।
ਚੜ੍ਹਦੇ 2025 ਸਾਲ ਹੀ ਸਾਡੇ ਪੰਜਾਬ ਦੇ ਸ਼ੇਰ ਨੇ kangna ranaut ਦੀਆਂ ਨੀਂਦਾਂ ਉਡਾਤੀਆਂ, ਨਾ ਵਿਚਾਰੀ ਰੋਂਦਿਆਂ 'ਚ ਨਾ ਹੱਸਦਿਆਂ 'ਚ। ਇਹ ਹੋਇਆ ਕਿਵੇਂ ਤੇ ਕਿਉਂ ਹੋਇਆ, ਇਹ ਤੁਹਾਨੂੰ ਮੈਂ ਸਮਝਾਉਣਾ। ਤੁਹਾਨੂੰ ਇਹ ਤਾਂ ਪਤਾ ਹੀ ਆ ਕਿ kangna ranaut BJP ਦੀ ਸੰਸਦ ਆ, ਜਿੱਤੀ ਹੋਈ ਹਿਮਾਚਲ ਤੋਂ। ਇਹਨੇ ਖੁਦ ਆਪਣੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਸੀ ਕਿ ਮੈਂ narendra modi ਨੂੰ ਮਿਲਣ ਦੀਆਂ ਬਹੁਤ ਸਾਰੀਆਂ ਰਿਕੁਐਸਟਾਂ ਭੇਜ ਚੁੱਕੀ ਹਾਂ, ਪਰ ਸਾਡੇ PM ਮੈਨੂੰ ਮਿਲਣ ਦਾ ਸਮਾਂ ਨਹੀਂ ਦਿੰਦੇ। ਪਹਿਲਾਂ ਤੁਸੀਂ ਇਹਦੀ ਆਹ ਕਲਿੱਪ ਦੇਖੋ ਇਹਦਾ।
नहीं, मुझे तो फिर तो बहुत ही ज़्यादा शिकवा है।
हैं, मीटिंग्स भी करते हैं।
एक तो मैं उनसे कब से मीटिंग मांग रही हूँ, अब ऊपर से आप कह रहे हैं कि वो सभी की बहुत तो मुझे फिर
kangna ranaut भाजपा की सांसद मंडी से निर्वाचित कह रही हैं प्रधानमंत्री narendra modi से उन्हें मिलने का समय नहीं मिल रहा है।
नहीं।
ਦੇਖ ਲਿਆ ਜੀ। ਹੁਣ Diljit Dosanjh ਦੀ ਗੱਲ ਕਰੀਏ, ਉਹਦੀ ਇਹ ਕੱਟੜ ਦੁਸ਼ਮਣ ਆ ਪਹਿਲਾਂ ਤੋਂ ਹੀ। ਉਹਨੂੰ ਇਹ ਸਿੱਧਾ ਸਿੱਧਾ ਕਹਿੰਦੀ ਆ ਕਿ ਦਿਲਜੀਤ ਤਾਂ ਜੀ ਖਾਲਿਸਤਾਨੀ ਵਿਚਾਰਾਂ ਦਾ ਬੰਦਾ। ਦਿਲਜੀਤ ਨੇ ਵੀ ਕਈ ਵਾਰ ਇਹਦੀ ਧੌੜੀ ਲਾਹੀ ਆ, ਹਨਾ, ਆਪਾਂ ਨੇ ਸਭ ਨੇ ਦੇਖੀ ਹੋਈ ਆ। ਹੁਣ ਕੀ ਹੋਇਆ, ਦਿਲਜੀਤ ਇੰਨਾ ਚੰਗਾ ਕੰਮ ਕਰ ਰਿਹਾ, ਉਹਨੇ ਪੂਰੇ ਇੰਡੀਆ ਦਾ ਨਾਮ ਰੋਸ਼ਨ ਕੀਤਾ ਪੂਰੀ ਦੁਨੀਆ 'ਚ, ਪੰਜਾਬ ਤੇ ਪੰਜਾਬੀਅਤ ਦਾ ਤਾਂ ਕਰਨਾ ਹੀ ਸੀ। ਤੇ ਮਜਬੂਰ ਹੋ ਕੇ ਦਿਲਜੀਤ ਦੀ ਪਾਵਰ ਦਾ ਇੱਥੋਂ ਪਤਾ ਲੱਗਦਾ ਕਿ ਪ੍ਰਧਾਨ ਮੰਤਰੀ ਨੂੰ ਮਜਬੂਰ ਹੋ ਕੇ ਉਹਨੂੰ ਇੱਜ਼ਤ ਮਾਣ ਨਾਲ ਸੱਦਾ ਦੇਣਾ ਪਿਆ ਕਿ ਦਿਲਜੀਤ ਜੀ ਆ ਕੇ ਮਿਲ ਕੇ ਜਾਓ ਸਾਨੂੰ।
गांव का एक लड़का जब दुनिया में नाम रोशन करता है तो अच्छा लगता है। आपके परिवार ने आपका नाम दिलजीत रखा तो आप जीतते ही जाते हो लोगों को, वो उसकी ताकत जानता है।
ਉਹ ਕਹਿੰਦੇ ਕਿੱਥੇ ਹੈ ਤੇਰਾ ਰੱਬ ਦਿਸਦਾ ਹੀ ਨਹੀਂ। ਮੈਂ ਕਿਹਾ ਅੱਖਾਂ ਬੰਦ ਕਰ, ਧਿਆਨ ਧਰ ਮਹਿਸੂਸ ਕਰ। ਗੁਰੂ ਨਾਨਕ ਤਾਂ ਅੰਗ ਸੰਗ ਹੈ, ਤੂੰ ਹੀ ਬਸ ਗੈਰ ਹਾਜ਼ਰ ਹੈ। ਗੁਰੂ ਨਾਨਕ, ਗੁਰੂ ਨਾਨਕ, ਗੁਰੂ ਨਾਨਕ।
ਹੁਣ ਉਹ ਕਹਿੰਦੀ ਕਿ ਦਿਲਜੀਤ ਜਿਹੜਾ BJP ਨੂੰ ਵੀ ਠੋਕਦਾ ਸਟੇਜਾਂ ਤੇ, ਤੇ ਸਾਨੂੰ ਤਾਂ ਉਹ ਠੋਕਦਾ ਤੁਰਿਆ ਆਉਂਦਾ ਪਹਿਲਾਂ ਤੋਂ ਹੀ, ਉਹਨੂੰ ਤੁਸੀਂ ਇੱਜ਼ਤ ਮਾਣ ਨਾਲ ਬੁਲਾ ਕੇ ਆਪਦੇ ਘਰੇ ਉਹਦਾ ਇੰਨਾ ਜ਼ਿਆਦਾ ਰਿਸਪੈਕਟ ਕੀਤੀ, ਇੰਨਾ ਕੁਛ ਉਹਦੇ ਬਾਰੇ ਚੰਗਾ ਬੋਲਿਆ। ਮੈਂ ਤੁਹਾਡੀ ਸੰਸਦ ਹਾਂ ਤੇ ਮੈਨੂੰ ਤੁਸੀਂ ਕੁੱਤਿਆਂ ਵੱਟੇ ਵੀ ਨਹੀਂ ਪੁੱਛਦੇ। ਤੇ Diljit Dosanjh ਦੀ ਪਾਵਰ ਉਹਨੇ ਹੁਣ ਦੇਖ ਹੀ ਲਈ ਤੇ ਵਿਚਾਰੀ ਹੁਣ ਨਾ ਤਾਂ ਮੋਦੀ ਨੂੰ ਕੁਛ ਕਹਿਣ ਜੋਗੀ ਆ, ਨਾ ਦਿਲਜੀਤ ਮੂਹਰੇ ਬੋਲਣ ਜੋਗੀ ਤਾਂ ਰਹੀ ਹੋਈ ਨਹੀਂ। ਇਹ ਪਾਵਰ ਆ ਸਾਡੇ ਪੰਜਾਬ ਦੇ ਸ਼ੇਰ ਦਿਲਜੀਤ ਦੀ ਕਿ ਪ੍ਰਧਾਨ ਮੰਤਰੀ ਮਜਬੂਰ ਹੋ ਗਿਆ ਉਹਨੂੰ ਸੱਦਾ ਪੱਤਰ ਦੇਣ ਨੂੰ। ਬਾਕੀ ਕੰਗਨਾ ਤੇਰਾ ਤਾਂ ਭਾਈ ਹੁਣ ਕੀ ਕਰਾਂ, ਤੂੰ ਤਾਂ ਨਾ ਘਰ ਦੀ ਨਾ ਘਾਟ ਦੀ, ਧੋਬੀ ਦੀ ਕੁੱਤੜੀ ਬਣ ਕੇ ਰਹਿ ਗਈ ਹੈ ਨਾ। ਇਹ ਸਾਰਾ ਕੁਝ ਦੇਖ ਕੇ ਕੰਗਣਾ ਦੇ ਆਹ ਹਾਲ ਹੋਏ ਪਏ ਨੇ।
मेरा तो इतना लाइफ खराब हो गया है, इतना लाइफ खराब हो गया है मेरा।